ਪਾਣੀ ਵਾਲੀ ਟੈਂਕੀ ਦੀ ਕੰਬੀ ਜਾਂਦੀ ਹੈ ਇਹ। ਐਂ ਤਾਂ ਝੁੱਲੀ ਜਾਂਦੀ ਹੈ ਜੀ।
ਅੱਛਾ, ਟੈਂਕੀ ਵੀ ਹਿੱਲ ਰਹੀ ਹੈ ਕਹਿੰਦੇ ਵੀ, ਦੇਖ ਸਕਦੇ ਹੋ।
ਵੀ ਆਹ ਪੋਜੀਸ਼ਨ ਸੀ ਇਹਦੀ।
ਟੈਂਕੀ ਹਿੱਲਦੀ ਹੈ।
ਆਹ ਦੇਖੋ ਨਾ ਜੀ, ਸਾਰੇ ਸਰੀਏ ਨਿਕਲ ਗਏ ਜੀ ਇਹਦੇ।
ਕਿਉਂ, ਡਿੱਗ ਸਕਦਾ ਹੈ?
ਹਾਂ, ਹਿਲਾ ਹੈ।
ਹੈਂ?
ਹਿਲਾ ਹੈ।
ਹਿੱਲਾ ਹੈ?
हाँ।
ਬਿਲਕੁਲ।
बिल्कुल हिला है। इसका खतरा, जान माल का बहुत खतरा है इसका।
ਖਤਰਾ ਹੈ। ਵਾਟਰ ਬਾਕਸ ਡਿੱਗ ਸਕਦਾ ਕੋਈ ਸਫੈਦਾ ਲੱਗਣ ਨਾਲ। ਊਂ ਵੀ ਹਿੱਲਦਾ ਇਹ ਆ, ਦੇਖੋ ਜੜ੍ਹਾਂ ਨਿਕਲੀਆਂ ਪਈਆਂ ਨੇ। ਇਹ ਤੋਂ ਵੀ ਖਤਰਾ ਬਣਿਆ ਹੋਇਆ ਪੂਰਾ ਵਾਟਰ ਬਾਕਸ ਦਾ। ਸਾਰਾ ਪਿੰਡ ਹੈ ਜਿਹੜਾ ਉਰੇ ਇਕੱਠਾ ਹੋਇਆ ਹੈ। ਜੇ ਪੂਰੀ ਯਾਨੀ ਕਿ ਜ਼ਬਰਦਸਤ ਹੈ ਜਿਹੜਾ ਉਰੇ ਉਹ ਚੱਲ ਰਿਹਾ ਹੈਗਾ। ਆ ਦੇਖੋ ਸਰੀਏ ਨਿਕਲੇ ਪਏ ਨੇ। ਆਹ ਤਸਵੀਰਾਂ ਨੇ ਜੀ। ਹਵਾ ਨਾਲ ਹਿੱਲਦਾ ਹੈ ਕਹਿੰਦੇ, ਇਹ ਵਾਟਰ ਬਾਕਸ ਹਵਾ ਨਾਲ ਹਿੱਲਦਾ ਹੈ। ਤੇ ਵੀ ਸਫੈਦੇ ਜਦੋਂ ਪੱਟਾਂਗੇ ਤਾਂ ਵਾਟਰ ਬਾਕਸ ਨਾਲ ਡਿੱਗ ਸਕਦਾ ਹੈ, ਇਹ ਵੀ ਗੱਲ ਚੱਲ ਰਹੀ ਹੈਗੀ। ਸੈਕਟਰੀ ਸਾਹਿਬ, ਕਿ ਸਾਰੇ ਕਹਿ ਰਹੇ ਨੇ ਵੀ ਉਹ ਕੋਠਾ ਡਿੱਗੂਗਾ।
ਆਹ ਟੈਂਕੀ ਦੀ ਜ਼ਰੂਰੀ ਹੈ ਜੀ, ਪਾਣੀ ਵਾਲੀ ਟੈਂਕੀ ਦੀ ਕੰਬੀ ਜਾਂਦੀ ਹੈ। ਇਹ ਬਚਾਉਂਦਾ ਠੇਕੇਦਾਰ ਤਾਂ ਬਚਾਊਗਾ।
ਹਾਂ।
ਦੇਖੋ ਜੀ, ਜੇ ਹੁਣ ਇਹਦੇ ਚ ਐਂ ਤਾਂ ਝੁੱਲੀ ਜਾਂਦੀ ਹੈ ਜੀ।
ਅੱਛਾ, ਟੈਂਕੀ ਵੀ ਹਿੱਲ ਰਹੀ ਹੈ ਕਹਿੰਦੇ ਵੀ, ਦੇਖ ਸਕਦੇ ਹੋ।
ਵੀ ਆਹ ਪੋਜੀਸ਼ਨ ਸੀ ਇਹਦੀ।
ਟੈਂਕੀ ਹਿੱਲਦੀ ਹੈ।
ਆਹ ਦੇਖੋ ਨਾ ਜੀ, ਸਾਰੇ ਸਰੀਏ ਨਿਕਲ ਗਏ ਜੀ ਇਹਦੇ। ਹੈ ਕੀ ਹੈ ਜੀ? ਕੋਈ ਡਾਹਣੀ ਲੱਗ ਗਈ ਇਹਦੇ ਨਾਲ, ਡਾਹਣੀ ਨਾਲ।
ਅੱਛਾ, ਜੇ ਮੰਨ ਲਓ ਸਫੈਦਾ ਲਾਣ ਲੱਗ ਕੇ ਡਿੱਗ ਜੂਗੀ?
ਡਿੱਗ ਸਕਦੀ ਹੈ, ਜ਼ਰੂਰੀ ਨਹੀਂ ਹੈ, 101% ਡਿੱਗ ਸਕਦੀ ਹੈ, ਕੋਠਾ ਵੀ ਡਿੱਗ ਸਕਦਾ।
ਦੇਖ ਸਕਦੇ ਹੋ ਵੀ ਕਹਿੰਦੇ ਟੈਂਕੀ ਵੀ ਗਿਰ ਸਕਦੀ ਹੈ।
ਫੋਟੋ ਖਿੱਚੋ ਉਹਦੀ ਨਾਲ ਜੱਟ ਜਾ ਕੇ। ਦਵਾਈ ਉਹ ਜਿਹੜਾ ਕੋਠਾ ਨਾ, ਕੰਧ ਅਸੀਂ ਉੱਤੋਂ ਵੱਢ ਲਾਂਗੇ ਇੱਕ ਤਾਂ।
ਦੇਖਿਓ, ਇਸ ਤਰ੍ਹਾਂ ਦੇ ਨਾਲ ਕਹਿੰਦੇ ਵਾਟਰ ਬਾਕਸ ਵੀ ਡਿੱਗ ਸਕਦਾ ਜੀ ਉੱਤੇ, ਕੋਠਾ ਵੀ ਡਿੱਗ ਸਕਦਾ, ਕੰਧ ਵੀ ਡਿੱਗ ਸਕਦੀ ਹੈ, ਯਾਨੀ ਕਿ ਵੀ ਆਹ ਦੇਖ ਸਕਦੇ ਹੋ ਵੀ ਹੈਗੀ ਆ ਗੱਲ ਇਹ ਵਾਟਰ ਬਾਕਸ ਵਾਲੀ। ਕਹਿੰਦੇ ਵੀ ਜੇ ਸਫੈਦਾ ਆ ਕੇ ਕੋਈ ਨਾਲ ਲੱਗ ਗਿਆ ਵੀ ਵਾਟਰ ਬਾਕਸ ਵੈਸੇ ਹੀ ਹਿੱਲਦਾ ਹੈ। ਸਰੀਏ ਨਿਕਲੇ ਪਏ ਨੇ, ਇਹਦਾ ਵੀ ਕਹਿੰਦੇ ਸਾਨੂੰ ਖਤਰਾ ਜੇ ਡਿੱਗਦਾ ਹੈ। ਆਹ ਦੇਖੋ, ਹੁਣ ਸਫੈਦੇ ਆਲੇ ਦੁਆਲੇ ਨੇ ਲਗਭਗ ਸਾਰੇ, ਵਾਟਰ ਬਾਕਸ ਤੋਂ ਵੀ ਉੱਪਰ ਨੇ ਸਫੈਦੇ ਕਈ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ। ਕਿਹੜੀ ਜਗ੍ਹਾ ਤੋਂ?
ਢੈਪੀ ਤੋਂ ਜੀ।
ਫੀਸ ਭਰਤੀ?
ਹਾਂ।
ਕਿ ਕਿੱਥੇ ਕੁ ਤੱਕ ਵਗ ਜੂ ਤੁਹਾਡੇ ਹਿਸਾਬ ਚ ਬੋਲੀ?
ਕੀ ਕਹਿ ਸਕਦਾ ਜੀ, ਹੁਣ ਇਹ ਤਾਂ ਵਪਾਰੀਆਂ ਦਾ ਪਤਾ ਕਿੰਨੇ ਖੜੇ, ਕੀ ਪਤਾ ਕਿੰਨਾ ਕੱਢਦੇ ਕਰੰਟ।
ਅੱਛਾ, ਤੁਸੀਂ ਕੱਢੋਗੇ ਕਰੰਟ ਕੁਛ?
ਹਾਂ, ਉਹ ਕੱਢ ਦਾਂਗੇ ਜੀ।
ਫੁੱਲ?
ਫੁੱਲ ਕੱਢ ਦਾਂਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਵੀ ਵਪਾਰੀ ਆਂ ਜੀ। ਕਿਹੜੀ ਜਗ੍ਹਾ ਤੋਂ?
ਸਮਾਣੇ ਤੋਂ।
ਸਮਾਣੇ ਤੋਂ। ਤੇ 5.25 ਲੱਖ ਤੋਂ ਬੋਲੀ ਸ਼ੁਰੂ ਹੋ ਰਹੀ ਹੈ, ਕਿੱਥੇ ਤੱਕ ਜਾ ਸਕਦੀ ਹੈ?
ਇਹ ਕੀ ਪਤਾ ਜੀ, ਇਹ ਤਾਂ ਹੁਣ ਬੋਲੀ ਦੇ ਹਿਸਾਬ ਨਾਲ ਆ।
ਅੜੀ ਤੇ ਆ ਗੱਲ।
ਇਹ ਤਾਂ ਅੜੀ ਤੇ ਕੰਮ।
ਬਣ ਕੇ ਆਏ ਹੋ ਪੂਰੇ?
ਹਾਂ ਜੀ, ਹਾਂ।
ਦੇਖ ਸਕਦੇ ਹੋ ਵੀ ਸਮਾਣੇ ਤੋਂ ਆਏ ਨੇ। ਆਪਾਂ ਜੀ?
ਕਕਰਾਲਾ ਭਾਈ ਕਾ ਜੀ।
ਕਕਰਾਲੇ ਭਾਈ ਕੇ ਤੋਂ। ਅੱਛਾ, ਲੈ ਜਾਓਗੇ ਫਿਰ?
ਦੇਖੋ ਕਿਹੜਾ ਲਿਜਾਊਗਾ ਜੀ।
ਕਰੋਗੇ ਮੁਕਾਬਲਾ ਪੂਰਾ?
ਇਹ ਤਾਂ ਪੂਰਾ ਕਰਾਂਗੇ ਜੀ ਡਟ ਕੇ।
ਠੀਕ ਹੈ।
ਜਿਹਦੇ ਕਰਮਾਂ 'ਚ ਹੋਊਗਾ ਲੈ ਜਾਊਗਾ ਜੀ।
ਠੀਕ। ਅੱਛਾ, ਸਮਾਣੇ ਤੋਂ ਜ਼ਿਆਦੇ ਆਏ ਨੇ?
ਕੱਲੇ ਕੱਲੇ ਅਸੀਂ ਤਾਂ ਜੀ।
ਅੱਛਾ, ਕੱਲੇ ਕੱਲੇ ਹੋ?
ਹਾਂ ਜੀ।
ਪੂਰਾ ਬਣ ਕੇ ਆਏ ਹੋ ਫਿਰ?
ਬਣ ਕੇ ਕਿਵੇਂ ਜੀ?
ਜਿਵੇਂ ਕਹਿੰਦੇ ਨੇ ਅੜੀ ਝੜੀ।
ਹਾਂ ਜੀ, ਹਾਂ।
ਕਰੋਗੇ ਪੂਰਾ ਮੁਕਾਬਲਾ?
ਹਾਂ ਜੀ, ਹਾਂ।
ਦੇਖ, ਬਰੇਟਾ ਤੋਂ, ਬਰੇਟਾ ਤੋਂ, ਬਰੇਟਾ ਤੋਂ। ਠੀਕ। ਚੱਲੂ ਮੁਕਾਬਲਾ?
ਤੇ ਇੱਧਰ ਵੀ ਗੱਲਬਾਤ ਕਰਦੇ ਆ। ਤੁਸੀਂ ਆਪਾਂ ਵੀ ਵਪਾਰੀ ਆ ਜੀ? ਕਿਹੜੀ ਜਗ੍ਹਾ ਤੋਂ?
ਅਸੀਂ ਬਰਨਾਲੇ ਤੋਂ ਜੀ।
ਬਰਨਾਲੇ ਤੋਂ ਆਏ ਹੋ ਸਪੈਸ਼ਲ?
ਧਨੌਲੇ ਤੋਂ ਵੀ ਨੇ।
ਚੀਮਾ ਮੰਡੀ ਤੋਂ ਜੀ।
ਅੱਛਾ, ਤੁਸੀਂ ਧਨੌਲੇ ਤੋਂ ਜੀ? ਆਪਾਂ ਜੀ ਕੈਥਲ ਤੋਂ ਆਏ ਹੋ। ਦੇਖ, ਸ਼ੁਭ ਨਾਮ ਜੀ? ਸੰਜੀਵ ਗਰਗ। ਤੁਸੀਂ ਵਪਾਰੀ ਹੋ ਜੀ? ਇਹ ਕੈਥਲ ਤੋਂ ਆਏ ਨੇ। ਕਿਵੇਂ ਲੱਗਦਾ ਫਿਰ, ਹੋਊਗੀ ਟੱਕਰ ਪੂਰੀ? ਦੇਖੋ ਜੀ, ਕਿੱਥੇ ਕੁ ਤੱਕ ਜਾ ਸਕਦੀ ਹੈ?
ਡਟ ਕੇ, ਡਟ ਕੇ ਟੱਕਰ ਹੋਊ।
ਹੈਂ ਜੀ?
ਨਹੀਂ ਪਤਾ ਲੱਗਦਾ ਸਾਡੇ, ਜਦੋਂ ਭਿੜਨ ਲੱਗ ਗਏ ਉਦੋਂ ਪਤਾ ਲੱਗਦਾ ਵੀ ਹੁਣ ਕੀ ਹੋਈ ਜਾਂਦਾ।
ਅੱਛਾ, ਡਟ ਕੇ ਟੱਕਰ ਹੋਊ।
ਹਾਂ, ਇਹ ਤਾਂ ਉੱਥੇ ਹੀ ਪਤਾ ਲੱਗੂਗਾ ਵੀ ਪੜਾਕੇ ਕਿਵੇਂ ਪੈਂਦੇ ਆ।
ਉੱਥੇ ਹੀ ਪਤਾ ਲੱਗੂ।
ਹਾਂ ਜੀ।
ਸਰਕਾਰੀ ਕੀਮਤ ਤੋਂ ਘੱਟ ਤਾਂ ਜਾਂਦੀ ਹੀ ਨਹੀਂ ਜੀ।
ਹੈ ਜੀ?
ਜਿਹੜੀ ਸਰਕਾਰ ਨੇ ਕੀਮਤ ਲਾਤੀ, ਉਦੋਂ ਘੱਟ ਤਾਂ ਮਤਲਬ ਨਹੀਂ ਜਾਂਦੀ।
ਹਾਂ, ਮੰਨ ਲਓ 5.25 ਲਾਈ ਹੈ।
5.25 ਤੋਂ ਉੱਤੇ ਜਾਊ ਤਾਂ ਘੱਟਦੀ ਨਹੀਂ ਜੀ। ਘੱਟਦੀ ਨਹੀਂ।
ਘੱਟਦੀ ਨਹੀਂ।
ਇਹਦਾ ਬਾਅਦ 'ਚ ਹੀ ਪਤਾ ਲੱਗੂ।
ਉਹ ਚੱਲ ਉਹਦਾ ਬਾਅਦ ਦੀ ਗੱਲ ਆ ਗੁਰਮੇਲ ਯਾਰ।
ਹਾਂ, ਦੇਖ ਸਕਦੇ ਹੋ ਵੀ ਤਸਵੀਰਾਂ, ਵਪਾਰੀ, ਲੱਕੜ ਦੇ ਵਪਾਰੀ ਜੇ ਕਹਿ ਦਈਏ, ਕੈਥਲ, ਹਰਿਆਣਾ, ਪੰਜਾਬ, ਰਾਜਸਥਾਨ ਤੋਂ ਵੀ ਆਏ ਹੋਣੇ ਇੱਥੇ ਵੀਰ, ਵਿੱਚ ਮਿਲਾਂਗੇ। ਬਰੇਟਿਆਂ ਤੋਂ, ਪਟਿਆਲਾ, ਸਮਾਣਾ, ਸਾਰੀ ਬਰਨਾਲਾ ਹੋ ਗਿਆ ਹਨਾ, ਕੈਥਲ ਤੋਂ ਹੋ ਗਿਆ ਬਾਈ ਹਰਿਆਣੇ ਚੋਂ। ਤੇ ਇਸ ਤਰ੍ਹਾਂ ਦੇ ਨਾਲ ਜਿਹੜਾ ਵਪਾਰੀ ਵੱਡੀ ਪੱਧਰ ਤੇ ਲਗਭਗ ਤਿਆਰੀ ਚੱਲ ਰਹੀ ਹੈਗੀ। ਆਹ ਦੇਖੋ ਜੀ, ਇੱਥੇ ਹੈ ਜਿਹੜੀ ਬੋਲੀ ਦਾ ਸਿਸਟਮ ਹੈ ਜਿਹੜਾ।
ਰੋਕੀ ਬਾਈ।
ਰੋਕੀ ਬਾਅਦ ਚ ਲਿਖਾ ਦੇਂਗੇ, ਕੋਈ ਨਾ ਵੀਰੇ।
ਨਹੀਂ ਗਿਰਨਾ, ਨਾ ਬੋਲੀ ਦਿਓ।
ਕੋਈ ਨਾ, ਕੋਈ ਨਾ, ਉਹ ਬਾਅਦ ਚ ਲਿਖਾ ਦਿਆਂਗੇ ਜੀ।
ਉਹ ਗੱਲਾਂ ਬਾਅਦ ਚ ਹੁੰਦੀਆਂ ਨੇ, ਰਿਕਾਰਡਿੰਗ ਹੋ ਰਹੀ ਹੈ, ਮੈਂ
ਕੋਈ ਨਾ, ਕੋਈ ਨਾ, ਕੋਈ ਠੀਕ ਹੈ ਜੀ, ਸੁਣਾਓ ਜੀ, ਸੁਣਾਓ।
ਬੋਲੀ ਦੇ ਕੋਈ ਵੀ ਨੁਕਸਾਨ ਹੋਊਗਾ ਤਾਂ ਉਹਦਾ ਜ਼ਿੰਮੇਵਾਰ ਜਿਹੜਾ ਠੇਕੇਦਾਰ ਹੋਊਗਾ। ਠੀਕ ਹੈ ਜੀ। ਬੋਲੀ ਟੁੱਟਣ ਤੋਂ ਬਾਅਦ ਚ 1/4 ਹਿੱਸਾ, ਉਹਦਾ ਚੌਥਾ ਹਿੱਸਾ ਉਹ ਅੱਜ ਇੱਥੇ ਹੀ ਜਮ੍ਹਾਂ ਕਰਾਉਣਾ ਹੋਊਗਾ। ਜਿਹੜੀ ਬਾਕੀ ਦੀ ਰਕਮ ਹੈ ਉਹ ਜਿਹੜੀ ਹੈਗੀ ਆ, ਅਸੀਂ ਜਿੱਦੇ ਤੁਸੀਂ ਸ਼ੁਰੂ ਕਰੋਗੇ ਉਦੋਂ ਪ੍ਰਾਪਤ ਕਰਾਂਗੇ।
ਜੀ, ਜੀ।
ਠੀਕ ਹੈ ਜੀ, ਇਹ ਸ਼ਰਤਾਂ ਨੇ ਜੀ ਬੋਲੀ ਦੀਆਂ।
ਸਰ ਜੀ, ਕਹੋ ਬੂਟਾ ਖੂੰਜੇ ਵਾਲਾ ਕੋਠੇ ਦਾ ਥੋੜਾ ਜਿਹਾ ਖਤਰਾ ਹੈ।
ਗੇਟ ਖੁੱਲਾ ਕਰਨਾ ਪਊਗਾ। ਗੇਟ ਵੜਦੇ ਆ।
ਦੇਖੋ ਮਾੜਾ ਜਿਹਾ।
ਸਕੱਤਰ ਸਾਹਿਬ, ਇੱਕ ਗੇਟ ਖੁੱਲਾ ਕਰਨਾ ਕੋਈ ਟਰਾਲਾ ਉਹਦੇ ਵਿੱਚ
ਲਾਈਨ ਹੈ ਜੀ, ਦੇਖੋ।
ਗੇਟ।
ਇੱਕ ਜਿਹੜੇ ਤੁਹਾਨੂੰ ਸੈਕਟਰੀ ਸਾਹਿਬ ਨੇ ਹਦਾਇਤਾਂ ਦੱਸੀਆਂ ਨੇ ਬੋਲੀ ਦੀਆਂ, ਮਨਜ਼ੂਰ ਨੇ ਉਹ?
ਅਜੇ ਕਰ ਰਹੇ ਜੀ, ਉਹ ਡਿਸਕਸ ਕਰ ਰਹੇ ਆ।
ਠੀਕ ਹੈ।
ਜੀ, ਮਤਲਬ ਕਿ ਗੇਟ ਖੁੱਲਾ ਕਰਨਾ ਪਊਗਾ, ਉਹ ਟਰਾਲਾ ਮਤਲਬ ਕਿ ਵੜਨਾ ਨਹੀਂ।
ਹਾਂ, ਵਧੀਆ, ਦੱਸ ਦਿਓ, ਸਾਰੀਆਂ ਮੰਗਾਂ ਰੱਖ ਦਿਓ।
ਇੱਕ ਮਿੰਟ ਯਾਰ, ਗੱਲ ਸੁਣ ਲਓ। ਜਿਹੜੇ ਡਿੱਗੇ ਹੋਏ ਨੇ ਦੋ ਤਿੰਨ ਸਫੈਦੇ, ਉਹ ਵਿੱਚ ਹੈ ਨਹੀਂ ਇਹਦੇ।
ਉਹ ਠੀਕ ਹੈ, ਉਹਦਾ ਪਹਿਲਾਂ ਦੱਸਿਆ ਹੋਇਆ ਸਾਰਿਆਂ ਨੂੰ ਕਲੀਅਰ ਕਰਿਆ ਹੋਇਆ। ਜਿਹੜੇ ਤਿੰਨ ਸਫੈਦੇ ਡਿੱਗੇ ਹੋਏ ਨੇ ਜੀ, ਉਹ ਵਿੱਚ ਨਹੀਂ ਹੈਗੇ। ਆ ਜਿਹੜੇ ਖੜੇ ਸਫੈਦੇ ਨੇ, ਖੜੇ ਸਫੈਦੇ ਸਾਰੇ ਨੇ।
ਇੱਕ ਹੋਰ ਸਾਹਿਬ, ਮਤਲਬ ਕਿ ਗੇਟ ਦਾ ਕਰ ਲਓ ਜੀ, ਉਹ ਉਹਦੇ ਟਰਾਲਾ।
ਇੱਕ ਇਹ ਵਾਰੀ ਵਾਰੀ ਗੇਟ ਕਹਿ ਰਹੇ ਨੇ, ਇਹਨਾਂ ਨੂੰ ਦੱਸ ਦਿਓ।
ਖੁੱਲਾ ਕਰ ਦਾਂਗੇ।
ਖੁੱਲਾ ਕਰਨਗੇ।
ਠੀਕ ਹੈ।
ਜਿਹੜੇ ਕੰਧ ਦੀ ਜੜ 'ਚ ਖੜੇ ਨੇ।
ਉਹ ਨਾ ਦਿਓ ਜੀ ਬੋਲੀ ਜਿਹਨੂੰ ਇਸ ਤਰ੍ਹਾਂ ਦਾ
ਨਹੀਂ ਨਹੀਂ, ਫਿਰ ਦੀਵਾਰ ਗਿਰੂਗੀ।
ਦੀਵਾਰ ਅਸੀਂ ਡਿੱਗਣ ਨਹੀਂ ਦੇਣੀ।
ਜੜ ਤੋਂ ਨਹੀਂ ਪੜਦੇ।
ਟੈਂਕੀ ਦੀ ਜ਼ਰੂਰੀ ਹੈ ਜੀ, ਪਾਣੀ ਵਾਲੀ ਟੈਂਕੀ ਦੀ ਕੰਬੀ ਜਾਂਦੀ ਹੈ।
ਇਹ ਤਾਂ ਫਿਰ ਤੁਹਾਡਾ ਹੁਣ ਦੇਖੋ, ਤੁਸੀਂ ਰੋਜ਼ ਹੀ ਪੱਟਦੇ ਹੋ ਇਹ ਤਾਂ।
ਸੁਣੋ ਜੀ, ਬਚਾਉਂਦਾ ਠੇਕੇਦਾਰ ਤਾਂ ਬਚਾਊਗਾ।
ਹਾਂ।
ਦੇਖੋ ਜੀ, ਜੇ ਹੁਣ ਇਹਦੇ ਚ ਐਂ ਤਾਂ ਝੁੱਲੀ ਜਾਂਦੀ ਹੈ ਜੀ।
ਅੱਛਾ, ਟੈਂਕੀ ਵੀ ਹਿੱਲ ਰਹੀ ਹੈ ਕਹਿੰਦੇ ਵੀ, ਦੇਖ ਸਕਦੇ ਹੋ।
ਸਤਿ ਸ੍ਰੀ ਅਕਾਲ ਦੋਸਤੋ, ਇੱਥੇ ਇੱਕ ਬੋਲੀ ਹੋਣੀ ਹੈ। ਸਾਨੂੰ ਤਾਂ ਐਂ ਸੀ ਦੂਰੋਂ ਮੈਂ ਕਿਤੇ ਬਰਾਤ ਚੜ ਰਹੀ ਹੈ ਵੀ ਇੰਨੀਆਂ ਗੱਡੀਆਂ ਆਈਆਂ ਹੋਈਆਂ ਨੇ, ਬਹੁਤ ਲੰਮੀ ਲਾਈਨ ਹੈ ਗੱਡੀਆਂ ਦੀ ਅੱਗੇ ਤੱਕ। ਪਰ ਅੰਦਰ ਬੋਲੀ ਹੋ ਰਹੀ ਹੈ ਜੀ।
ਹਾਂਜੀ, ਬੋਲੀ ਹੋ ਰਹੀ ਹੈ।
ਦੇਖ ਸਕਦੇ ਹੋ ਵੀ ਇੱਧਰ ਹੈ ਬੋਲੀ, ਦੇਖ ਸਕਦੇ ਹੋ ਭਾਰੀ ਇਕੱਠ ਹੈ ਜਿਹੜਾ ਹੋਇਆ ਹੋਇਆ ਇੱਥੇ ਇਸ ਵਕਤ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਬੋਲੀ ਲਾਉਣ ਵਾਲੇ ਵੀ ਗਾਹਕ ਕਹਿੰਦੇ ਦੂਰ ਦੂਰ ਤੋਂ ਆਏ ਹੋਏ ਨੇ ਇੱਥੇ। ਵਾਟਰ ਬਾਕਸ ਦੇ ਵਿੱਚ। ਹਾਂਜੀ ਸੈਕਟਰੀ ਸਾਹਿਬ ਜੀ, ਠੀਕ ਹੈ ਜੀ। ਇਹ ਤਸਵੀਰਾਂ ਨੇ ਜੀ ਪਿੰਡ ਮੋਜੋਵਾਲ ਦੀਆਂ। ਸੈਕਟਰੀ ਸਾਹਿਬ ਸਤਿਗੁਰ ਸਿੰਘ ਜੀ ਸ਼ਾਇਲੀ ਬੈਠੇ ਨੇ ਸਾਹਮਣੇ ਤੇ ਹੋਰ ਮੁਲਾਜ਼ਮ ਵੀ ਬੈਠੇ ਨੇ। ਹਾਂਜੀ, ਬੋਲੀ ਕਰਾਈ ਜਾ ਰਹੀ ਹੈ ਜੀ?
ਹਾਂਜੀ ਹਾਂਜੀ।
ਦਰਖਤਾਂ ਦੀ ਹੈ ਜੀ?
ਦਰਖਤਾਂ ਦੀ ਬੋਲੀ ਹੈ ਜੀ।
ਕਿੰਨੇ ਦਰਖਤਾਂ ਦੀ ਹੈ?
ਮੋਜੋਵਾਲ ਦੇ 72 ਸਫੈਦੇ ਨੇ ਜੀ।
72 ਸਫੈਦੇ, ਇਕੱਲੇ ਸਫੈਦੇ ਹੀ ਨੇ?
ਇਕੱਲੇ ਸਫੈਦੇ ਨੇ ਜੀ।
ਠੀਕ ਹੈ ਜੀ। ਕੋਈ ਸ਼ੁਰੂਆਤ ਜਿਹੜੀ ਫੀਸ ਦੀ ਕਿੱਥੋਂ ਹੋਈ ਹੈ ਬੋਲੀ ਦੀ?
ਸ਼ੁਰੂਆਤ ਤਾਂ ਅਸੀਂ ਅਜੇ ਸਿਕਿਉਰਿਟੀ ਹੈ ਜਿਹੜੀ ਉਹ ਭਰਾਵਾਂਗੇ ਜੀ। ਸਿਕਿਉਰਿਟੀ 25,000 ਰੁਪਏ।
ਠੀਕ ਹੈ।
ਉਸ ਤੋਂ ਬਾਅਦ ਜਿਹੜੀ ਸਾਨੂੰ ਪ੍ਰਵਾਨਗੀ ਦਿੱਤੀ ਹੈ ਵਣ ਵਿਭਾਗ ਵੱਲੋਂ, ਉੱਥੋਂ ਬੋਲੀ ਸ਼ੁਰੂ ਕੀਤੀ ਜਾਊਗੀ ਜੀ।
ਕਿੱਥੇ ਦੀ ਪ੍ਰਵਾਨਗੀ ਦਿੱਤੀ ਹੈ, ਕਿੰਨੇ ਕੁ ਦੀ?
ਪ੍ਰਵਾਨਗੀ 5,24,000 ਕੁਛ ਰੁਪਈਆਂ ਦੀ ਹੈ ਜੀ।
333।
333 ਰੁਪਏ ਦੀ ਉੱਥੋਂ ਬੋਲੀ ਚੱਕਾਂਗੇ ਜੀ।
ਪੰਜ ਬੋਲੀ ਤਾਂ ਉਸੇ ਤਰ੍ਹਾਂ ਜਿਵੇਂ ਹੁੰਦੀ 1 2 3 ਕਹਿ ਕੇ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਦੇਖ ਸਕਦੇ ਹੋ ਇਸ ਤਰ੍ਹਾਂ ਦੇ ਨਾਲ ਜਿਹੜੀ ਬੋਲੀ ਹੈ ਸ਼ੁਰੂ ਹੋਣੀ ਹੈਗੀ। ਇਸ ਤਰ੍ਹਾਂ ਨਾਲ ਸਿਕਿਉਰਿਟੀ ਭਰਾਈ ਜਾ ਰਹੀ ਹੈ। 25,000 ਰੁਪਈਆ ਪਰ ਬੋਲੀਦਾਰ, ਜੋ ਵੀ ਬੋਲੀਦਾਰ ਹੈ ਉਹ 25,000 ਰੁਪਈਆ ਪਰ। ਦੇਖੋ ਸਾਰਿਆਂ ਲਵੇ ਇਸ ਤਰ੍ਹਾਂ ਪੈਸੇ ਨੇ ਜੀ ਬੋਲੀ ਦੇ। ਇਹ ਕੈ ਵਜੇ ਤੱਕ ਭਰਾਈ ਜਾਊਗੀ ਜੀ?
ਸਿਕਿਉਰਿਟੀ ਬਸ ਜਦੋਂ ਭਰੀ ਗਈ ਉਦੋਂ ਸ਼ੁਰੂ ਕਰਾ ਦਾਂਗੇ।
ਠੀਕ ਹੈ।
ਨਾਰਾਜ਼ ਨਾ ਕਰੋ।
ਠੀਕ ਹੈ।
ਕੁਰਸੀਆਂ ਲਵਾਂਗੇ, ਖੁੱਲੀ ਥਾਂ ਬਹਿ ਕੇ ਆਰਾਮ ਨਾਲ ਲਓ ਫਿਰ ਹਨਾ ਹਨਾ।
ਜਗਮੀਤ ਸਿੰਘ।
ਕੌਣ ਕੌਣ ਚੱਕਿਆ ਜੀ? ਮੈਂ ਭਰ ਦੋ।
Phone number
99723 ਜੀ 79103 23 ਜੀ ਸਰ।
ਉਧਰ ਲੈਣਗੇ ਜੀ।
4 ਜੀ।
6 ਲਿਖੇ।
ਦੇਖ ਸਕਦੇ ਹੋ ਵੀ ਬੋਲੀ ਕਾਰ ਜਿਹੜੇ ਵੱਡੀ ਗਿਣਤੀ 'ਚ ਪਹੁੰਚੇ ਨੇ, ਦਰਖਤਾਂ ਦੇ ਗਾਹਕ ਨੇ ਜੋ ਵੱਡੀ ਗਿਣਤੀ 'ਚ ਪਹੁੰਚੇ ਨੇ।
ਸ਼ੰਕਰ ਲਾਲ ਲਿਖੀ ਇੱਧਰਲੇ ਪਾਸੇ ਆ ਜਾਓ,
ਕੀ ਰੇਟ ਕਿੱਥੇ ਤੱਕ ਪਾਉ ਸਕਦੀ ਹੈ ਬੋਲੀ ਤੁਹਾਡੇ ਹਿਸਾਬ 'ਚ?
ਬੋਲੀ ਤਾਂ ਹੁਣ ਵਪਾਰੀਆਂ ਦੇ ਸਾਰੇ ਆ ਬਾਈ।
ਤੁਸੀਂ ਵੀ ਵਪਾਰੀ ਹੋ?
ਵਪਾਰੀ ਤਾਂ ਹੈਗੇ, ਹੁਣ ਦੇਖੋ ਕਿੰਨਾ ਮੁਲਕ ਇਕੱਠਾ ਹੋਇਆ ਹੋਇਆ।
ਹਾਂ, ਮੁਲਕ ਬਹੁਤ ਇਕੱਠਾ ਹੋ ਰਿਹਾ ਹੈ।
200 ਵਪਾਰੀ ਇਕੱਠਾ ਹੋਇਆ।
5 ਲੱਖ ਤੋਂ ਸ਼ੁਰੂ ਕਿਹਾ ਕੁਛ, 5 ਲੱਖ, 5.25 ਲੱਖ ਤੋਂ ਵੀ ਜਿਹੜੀ ਸ਼ੁਰੂ ਹੋਣੀ ਹੈ ਬੋਲੀ, ਤੇ ਕਿੱਥੇ ਤੱਕ ਜਾ ਸਕਦੀ ਹੈ ਤੁਹਾਡੇ ਹਿਸਾਬ 'ਚ?
ਵਪਾਰੀਆਂ ਦੀ ਇਹ ਧਾੜੀ ਦੀ ਹੈ ਜੀ।
ਅੱਛਾ, ਮੌਕੇ ਦੀ ਹੈ।
ਇਹ ਘੱਟੋ ਘੱਟ 6 6.5 ਲੱਖ ਇਸ ਤਰ੍ਹਾਂ ਮਤਲਬ ਕਿ ਬੋਲੀ ਜਾ ਸਕਦੀ ਹੈ ਬਾਈ।
ਪਰ ਵਪਾਰੀ ਪਹੁੰਚਿਆ ਬਹੁਤ ਹੈ।
ਪਹੁੰਚਿਆ ਬਹੁਤ ਆ ਜੀ। ਹੁਣ ਹਰ ਇੱਕ ਨੂੰ ਇਹ ਹੁੰਦਾ ਵੀ ਮੇਰੇ ਨਾਲ ਬੋਲੀ ਟੁੱਟੇ, ਮੇਰੇ ਨਾਲ ਬੋਲੀ ਟੁੱਟੇ, ਲਾਲਚ ਤਾਂ ਹਰ ਇੱਕ ਨੂੰ ਹੁੰਦਾ ਗਾ ਜੀ।
ਪੰਜਾਬ, ਹਰਿਆਣਾ, ਰਾਜਸਥਾਨ, ਬਹੁਤ ਦੂਰੋਂ ਦੂਰੋਂ ਬੋਲੀਕਾਰ ਨੇ ਜਿਹੜੇ ਇੱਥੇ ਪਹੁੰਚੇ ਨੇ।